ਬਹੁਤੇ ਲੋਕਾਂ ਨੂੰ ਲੱਗਦਾ ਹੋਣਾ ਹੈ ਕਿ ਸ਼ਾਇਦ ਬਾਦਲ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਾਤਾ ਅਕਾਲੀ ਦਲ ਦਾ, ਪਾਰਟੀ ਨੇ ਬਣਾਇਆ। ਉਹ ਤੁਹਾਨੂੰ ਦੱਸਦਾ ਕੀ ਹੈ। ਜਦ 98 97 ਸਰਕਾਰ ਬਣੀ, 98 ਚ ਆਪਰੇਸ਼ਨ ਕਰਾ ਕੇ ਆਏ ਤੇ ਉਦੋਂ ਕੋਰ ਕਮੇਟੀ ਨਹੀਂ ਸੀ, ਪੋਲੀਟੀਕਲ ਅਫੇਅਰ ਕਮੇਟੀ ਸੀ। ਪੰਜਾਬ ਭਵਨ ਚ ਚੰਡੀਗੜ੍ਹ ਮੀਟਿੰਗ ਹੋਈ, ਸਾਰੀ ਕੋਰ ਕਮੇਟੀ ਬੈਠੀ। ਬਾਦਲ ਸਾਹਿਬ ਨੇ ਕਿਹਾ, ਕਹਿੰਦੇ ਵੀ ਮੇਰੇ ਕੋਲੋਂ ਹੁਣ ਦੋਨੋਂ ਸੇਵਾਵਾਂ ਨਹੀਂ ਹੁੰਦੀਆਂ, ਮੈਂ ਆਪਣੇ ਤੁਹਾਡੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਿਹਨੂੰ ਵੀ ਯੋਗ ਸਮਝਦੇ ਹੋ ਉਹਨੂੰ ਆਪਣਾ ਪ੍ਰਧਾਨ ਬਣਾ ਲਓ। ਇੱਕੋ ਦਮ ਜਿਵੇਂ ਬਿਜਲੀ ਗਰਜੀ ਹੈ, ਕੋਈ ਤਵੱਕੋ ਨਹੀਂ ਸੀ ਕਰ ਸਕਦਾ, ਕੋਈ ਸੋਚ ਨਹੀਂ ਸੀ ਸਕਦਾ ਕਿ ਬਾਦਲ ਸਾਹਿਬ ਇਹ ਗੱਲ ਕਰਨਗੇ ਤੇ ਸਾਨੂੰ ਇਹਦਾ ਜਵਾਬ ਦੇਣਾ ਪਊ। 2-3 ਮਿੰਟ ਦੀ ਸਾਇਲੈਂਸ ਤੋਂ ਬਾਅਦ ਸਰਦਾਰ ਕਿਰਪਾਲ ਸਿੰਘ ਬਡੂੰਗਰ ਨੇ ਪਹਿਲੀ ਵਾਰ ਕਿਹਾ ਕਿ ਬਾਦਲ ਸਾਹਿਬ, ਇਹ ਸੇਵਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦਿੱਤੀ ਜਾਵੇ। ਉਸ ਤੋਂ ਬਾਅਦ ਦਾਸ ਨੂੰ ਇਹ ਮੌਕਾ ਮਿਲਿਆ, ਮੈਂ ਤਾਈਦ ਕੀਤੀ। ਫਿਰ ਢੀਂਡਸਾ ਸਾਹਿਬ, ਭੂੰਦੜ ਸਾਹਿਬ ਵੀ ਉੱਥੇ ਹਾਜ਼ਰ ਸਨ, ਬ੍ਰਹਮਪੁਰਾ ਸਾਹਿਬ, ਸਾਰੇ ਸੀ ਤੇ ਸਾਰਿਆਂ ਨੇ ਕਿਹਾ ਕਿ ਪ੍ਰਧਾਨ ਬਣਾ ਦਿਓ। ਫਿਰ ਵਿੱਚੋਂ ਇੱਕ ਦੋ ਨੇ ਸਲਾਹ ਦਿੱਤੀ ਕਿ ਕਿਉਂਕਿ ਪ੍ਰਧਾਨ ਬਣਾਉਣ ਦਾ ਫੋਰਮ ਹੋਰ ਹੁੰਦਾ ਹੈ, ਪੋਲੀਟੀਕਲ ਅਫੇਅਰ ਕਮੇਟੀ, ਉਹਨਾਂ ਨੂੰ ਐਕਟਿੰਗ ਪ੍ਰਧਾਨ ਬਣਾ ਦਿਓ। ਇਸ ਤਰ੍ਹਾਂ ਪ੍ਰਧਾਨ ਬਣੇ। ਜਦ ਉਸ ਤੋਂ ਬਾਅਦ ਰੈਗੂਲਰ ਪ੍ਰਧਾਨ ਬਣਾਉਣਾ ਸੀ ਤੇ ਸਵੇਰੇ 8 ਵਜੇ ਮੇਰੇ ਕੋਲ ਘਰ ਆਏ, ਕਹਿੰਦੇ ਮੈਂ ਹਾਜ਼ਰੀ ਕਰਨੀ ਹੈ। ਤੇ ਕਰਨ ਲੱਗੇ ਤੇ ਕਹਿਣ ਲੱਗੇ, ਪ੍ਰਧਾਨ ਕਿਹਨੂੰ ਬਣਾਉਣਾ ਚਾਹੀਦਾ? ਮੈਂ ਕਿਹਾ, ਬਾਦਲ ਸਾਹਿਬ, ਤੁਸੀਂ ਮੈਨੂੰ ਪੁੱਛਦੇ ਹੋ? ਮੈਨੂੰ ਕਹਿਣ ਲੱਗੇ, ਮੈਂ ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ, ਭੁੱਲ ਸ਼ਾਇਦ ਸਕਦਾ ਪਰ ਰੱਤੀ ਝੂਠ ਨਹੀਂ ਉਹ ਰੱਤੀ। ਕਹਿੰਦੇ ਮੈਂ ਸੰਗਰੂਰ ਤੋਂ ਢੀਂਡਸੇ ਕੋਲ ਹੋ ਕੇ ਆਇਆ ਤੇ ਮੈਂ ਕਿਹਾ ਸੀ ਕਿ ਢੀਂਡਸਾ ਸਾਹਿਬ, ਪ੍ਰਧਾਨ ਬਣਾਉਣਾ ਹੁਣ ਪਾਰਟੀ ਨੇ ਚੁਣਨਾ, ਤੁਹਾਡੀ ਬਣਨ ਦੀ ਇੱਛਾ ਤਾਂ ਤੁਸੀਂ ਦੱਸ ਦਿਓ। ਕਹਿੰਦੇ ਨਹੀਂ, ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਨਾ ਚਾਹੀਦਾ। ਮੈਂ ਕਿਹਾ ਜੀ ਹੁਣ ਤੁਸੀਂ ਮੈਨੂੰ ਪੁੱਛਦੇ ਹੋ? ਬਾਦਲ ਸਾਹਿਬ, ਮੈਂ ਤਾਂ ਪਹਿਲੇ ਦਿਨ ਤੋਂ ਇਸ ਗੱਲ ਦੀ ਵਕਾਲਤ ਕਰਦਾ। ਸੋ ਮੇਰਾ ਕਹਿਣ ਦਾ ਭਾਵ ਕਿ ਇਹ ਸਭ ਲੋਕ ਕੋਈ ਈਰਖਾ ਵਸ ਹੋ ਕੇ ਕੋਈ ਕਹਿ ਸਕਦਾ, ਪਰ ਜਦ ਵੀ ਪ੍ਰਧਾਨ ਸਾਹਿਬ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਸੇਵਾ ਸਾਂਭੀ ਗਈ, ਇਹ ਪਾਰਟੀ ਵੱਲੋਂ ਸਾਂਭੀ ਗਈ। ਹੁਣ ਫਿਰ ਅਗਲੀ ਗੱਲ ਕਰਦਾ ਕਿ ਸੱਤਾ ਨਹੀਂ ਸਿਧਾਂਤਾਂ ਦੇ ਉਪਾਸ਼ਕ ਸਨ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਭੂੰਦੜ ਸਾਹਿਬ ਇਸ ਗੱਲ ਦੇ ਗਵਾਹ ਹੋਣਗੇ ਕਿਉਂਕਿ ਪੁਰਾਣਿਆਂ ਤੋਂ ਬੜੇ ਘੱਟ ਸਰੀਰ ਰਹਿ ਗਏ। ਜਦ ਐਮਰਜੈਂਸੀ ਲੱਗੀ, ਸਰਕਾਰ ਬਣਾਉਣ ਦੀ ਆਫਰ ਦਿੱਤੀ ਗਈ ਅਕਾਲੀ ਦਲ ਨੂੰ, ਤੇ ਇਹ ਵੀ ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ, ਬਹੁਤਾਤ ਲੀਡਰਸ਼ਿਪ ਨੇ ਉਹ ਆਫਰ ਦੇ ਨਾਲ ਸਹਿਮਤੀ ਪ੍ਰਗਟਾਈ ਕਿ ਅਕਾਲੀ ਦਲ ਨੂੰ ਸੱਤਾ ਲੈ ਲੈਣੀ ਚਾਹੀਦੀ ਹੈ, ਟਕਰਾਅ ਨਹੀਂ ਰੱਖਣਾ ਚਾਹੀਦਾ। ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਾਰਟੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸੱਤਾ ਆਉਂਦੀਆਂ ਰਹਿੰਦੀਆਂ ਨੇ, ਜਾਂਦੀਆਂ ਰਹਿੰਦੀਆਂ ਨੇ, ਪਰ ਸਿਧਾਂਤ ਤੇ ਪਹਿਰਾ ਦੇਣਾ ਬਹੁਤ ਜ਼ਰੂਰੀ ਹੈ। ਅੱਜ ਗੱਲ ਮਨੁੱਖੀ ਅਧਿਕਾਰਾਂ ਦੀ ਹੈ, ਅੱਜ ਸੰਵਿਧਾਨ ਦੀ ਹੈ। ਤੇ ਫੇਰ ਜਦ ਉਹਨਾਂ ਨੇ ਦੇਖਿਆ ਕਿ ਕੁਝ ਲੋਕ ਬਜ਼ਿੱਦ ਸੀ, ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਇਕੱਲੇ ਨੂੰ ਇਜਾਜ਼ਤ ਦੇ ਦਿਓ, ਮੈਨੂੰ ਗ੍ਰਿਫਤਾਰੀ ਦੇ ਦਿਓ ਪਾਰਟੀ ਵੱਲੋਂ। ਫਿਰ ਸਾਰੀ ਵਰਕਿੰਗ ਕਮੇਟੀ ਨੂੰ ਫੈਸਲਾ ਲੈਣਾ ਪਿਆ ਕਿ ਮੋਰਚਾ ਲਾਉਣਾ ਹੈ। ਫੇਰ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ, 23-24 ਮਾਰਚ 2012 ਦੀ ਗੱਲ ਹੈ, ਮੇਰੇ ਖਿਆਲ 25 ਮਾਰਚ ਦੀ ਗੱਲ ਹੈ। ਸ਼ਾਮ ਨੂੰ ਟੈਲੀਫੋਨ ਆਇਆ, ਗਰੇਵਾਲ ਸਾਹਿਬ ਕਿੱਥੇ ਹੋ? ਮੈਂ ਕਿਹਾ ਜੀ ਲੁਧਿਆਣੇ। ਚੰਡੀਗੜ੍ਹ ਪਹੁੰਚ ਜਾਓ। ਹਲੇ ਸਰਕਾਰ 14 ਮਾਰਚ ਨੂੰ ਸਹੁੰ ਚੁੱਕੀ ਆ, 11 ਕੇ 12 ਦਿਨ ਬਾਅਦ। ਉੱਥੇ ਇੱਕ ਹੋਰ ਬੈਠਾ ਸੀ ਪਾਰਟੀ ਦਾ ਲੀਡਰ, ਕਹਿੰਦੇ ਥੋੜਾ ਸੰਕਟ ਹੋ ਗਿਆ, 28 ਤਰੀਕ ਨੂੰ ਰਾਜੋਆਣੇ ਨੂੰ ਫਾਂਸੀ ਲਾਉਣ ਨੂੰ ਫਿਰਦੇ ਐ, ਪਰ ਮੈਂ ਬਤੌਰ ਮੁੱਖ ਮੰਤਰੀ ਪੰਜਾਬ ਦੇ, ਪੰਜਾਬ ਦੀ ਧਰਤੀ ਤੇ ਰਾਜੋਆਣਾ ਨੂੰ ਕਦੇ ਫਾਂਸੀ ਨਹੀਂ ਲੱਗਣ ਦੇਣੀ। ਆਪਾਂ ਨੂੰ ਦੱਸੋ ਇੱਥੇ ਕਰਨਾ ਕੀ ਚਾਹੀਦਾ? ਜਿਹੜੇ ਆਵਾਜ਼ਾਂ ਉੱਠਦੀਆਂ ਨੇ ਨਾ ਕਿ ਸੱਤਾ ਵੇਲੇ ਅਕਾਲੀ ਚੁੱਪ ਰਹੇ, ਉਦੋਂ ਬੰਦੀ ਸਿੰਘਾਂ ਦੀ ਗੱਲ ਨਾ ਯਾਦ ਆਈ। ਬਾਦਲ ਸਾਹਿਬ ਨੇ ਜਦ ਉੱਥੇ ਬੈਠ ਕੇ ਸਲਾਹ ਕਰਨ ਤੋਂ ਬਾਅਦ ਸਰਦਾਰ ਮਨਮੋਹਨ ਸਿੰਘ ਨਾਲ ਗੱਲ ਕੀਤੀ ਤੇ ਉਸੇ ਵੇਲੇ ਸ਼੍ਰੋਮਣੀ ਕਮੇਟੀ ਵੱਲੋਂ ਰਿਪਰੈਜ਼ੈਂਟੇਸ਼ਨ ਦੇ ਕੇ ਰਾਜੋਆਣਾ ਸਾਹਿਬ ਦੀ ਸਜ਼ਾ ਨੂੰ ਸਟੇ ਕਰਾਇਆ ਗਿਆ। ਆਖਰ ਵਿੱਚ ਮੈਂ ਗੱਲ ਜਿਹੜੀ ਕਹਿਣੀ ਚਾਹੁੰਦਾ ਕਿ ਦਰਦ ਸੀ ਇਤਿਹਾਸ ਦਾ, ਦਰਦ ਸੀ ਪੰਥ ਦਾ, ਦਰਦ ਸੀ ਸਿੱਖੀ ਦਾ। ਕਹਿਣ ਲੱਗੇ ਜਾਂ 2007 ਤੇ ਸਰਕਾਰ ਬਣੀ ਆ, ਕਹਿੰਦੇ ਬਹੁਤ ਹੰਢਾ ਲਈਆਂ ਗਰੇਵਾਲ ਸਾਹਿਬ ਸਰਕਾਰਾਂ, ਚਾਹੁੰਦਾ ਕੁਛ ਨਾ ਕੁਛ ਇਹੋ ਜਿਹੇ ਕੰਮ ਕਰ ਦੇਵਾਂ ਜਿਹੜੇ ਸਿੱਖ ਇਤਿਹਾਸ ਲਈ ਦੁਬਾਰਾ ਇੱਕ ਮਾਰਗਦਰਸ਼ਨ ਬਣ ਜਾਣ। ਫਿਰ ਕੀਤੇ। ਵਿਰਾਸਤ ਖਾਲਸਾ ਜਾਓਗੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਿਖਣਗੇ। ਚੱਪੜ ਚਿੜੀ ਜਾਓਗੇ, ਬੰਦਾ ਸਿੰਘ ਬਹਾਦਰ ਦੀ ਯਾਦਗਾਰ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਿਖਣਗੇ। ਵੱਡੇ ਘੱਲੂਘਾਰਾ ਕੁੱਪਰਹੀੜੇ ਜਾਓਗੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਿਖਣਗੇ। ਛੋਟੇ ਘੱਲੂਘਾਰਾ ਘੁਮਾਣੀ ਜਾਓਗੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਿਖਣਗੇ। ਬਾਰਡਰ ਤੇ ਜਾਓਗੇ, ਭਗਵਾਨ ਵਾਲਮੀਕ ਦੀ ਯਾਦ ਤੇ ਦੇਖੋਗੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਿਖਣਗੇ। ਜੇ ਹੈਰੀਟੇਜ ਸਟਰੀਟ ਦਾ ਭਾਵੇਂ ਮੁੱਖ ਮੰਤਰੀ ਬਾਦਲ ਸਾਹਿਬ ਸੀ, ਪਰ ਮੈਂ ਸਮਝਦਾ ਕਿਉਂਕਿ ਗੁਰੂ ਦੀ ਹਜ਼ੂਰੀ 'ਚ ਬਿਲਕੁਲ ਗਲਤ ਨਹੀਂ ਕਹਿਣਾ ਚਾਹੀਦਾ, ਉਹ ਫੈਸਲਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪ ਲੈ ਕੇ, ਆਪ ਲਾਗੂ ਕਰਾ ਕੇ, ਸਿਰ ਤੇ ਖੜੇ ਹੋ ਕੇ 200 ਕਰੋੜ ਦਾ ਪ੍ਰੋਜੈਕਟ ਮਹੀਨਿਆਂ 'ਚ, ਜਿਹੜਾ ਸਾਲਾਂ 'ਚ ਨਹੀਂ ਸੀ ਹੋਣਾ, ਉਹ ਕਰਾਇਆ। ਤੋ ਮੈਂ ਅੱਜ ਸਾਧ ਸੰਗਤ ਬੇਨਤੀ ਇਹੀ ਕਰਦਾ, ਮੈਨੂੰ ਵੜਦਿਆਂ ਪ੍ਰੈਸ ਵਾਲੇ ਪੁੱਛਣ ਲੱਗੇ ਕਿ ਅੱਜ ਦੇ ਰਾਜਨੀਤੀ ਤੇ ਉਦੋਂ ਦੀ ਰਾਜਨੀਤੀ ਦਾ ਕੀ ਫਰਕ ਸੀ? ਮੈਂ ਕਿਹਾ ਫਰਕ ਤਾਂ ਤਾਂ ਹੋਵੇ ਜੇ ਹੋਵੇ ਮੁਕਾਬਲਾ ਹੀ ਕੋਈ ਨਹੀਂ ਸੀ। ਸੰਗਤ ਗੁਰਦੁਆਰਿਆਂ 'ਚ ਸੁਣੀ ਹੈ, ਸੰਗਤ ਦਰਸ਼ਨ ਦੀ ਜੇ ਟਰਮੀਨੋਲੋਜੀ ਸ਼ੁਰੂ ਹੋਈ ਹੈ, ਜੇ ਲਫ਼ਜ਼ ਸ਼ੁਰੂ ਹੋਇਆ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤਾ ਹੈ। ਜਦ ਕਹਿੰਦੇ ਸੀ ਇਹਨਾਂ ਦੇ ਤਾਂ ਨਾਅਰੇ ਲਿਖਦੇ ਆ, ਸਰਕਾਰ ਤੁਹਾਡੇ ਦਰ ਔਰ ਸਰਕਾਰ ਤੁਹਾਡੇ ਦੁਆਰ ਜਾ ਕੇ ਬੈਠਦੀ ਸੀ। ਸੋ ਮੈਂ ਅੱਜ ਜਿੱਥੇ ਉਸ ਮਹਾਨ ਸ਼ਖਸੀਅਤ ਨੂੰ ਨਮਸਕਾਰ ਕਰਦਾ ਹਾਂ। ਮਨਪ੍ਰੀਤ ਜੀ, ਇੱਕ ਆਖਰੀ ਗੱਲ ਕਹਿ ਕੇ ਮੈਂ ਸਰ ਸੁਖਬੀਰ ਸਿੰਘ ਜੀ ਗੱਲ ਖਤਮ ਕਰੂੰਗਾ। ਉਹ ਕਹਿੰਦੇ ਗਰੇਵਾਲ ਸਾਹਿਬ, ਅੱਜ ਕੱਲ੍ਹ ਦੇ ਤਾਂ ਪੋਲੀਟੀਕਲ ਬੜੇ ਸ਼ਾਰਟ ਸਾਈਟਡ ਲੋਕ ਨੇ, ਦੂਰ ਦੇਖਦੇ ਹੀ ਨਹੀਂ। ਕਹਿੰਦੇ ਮਨਪ੍ਰੀਤ ਗਿੱਦੜਬਾਹੋਂ ਲੜਾਤਾ, ਮੈਂ ਗਿੱਦੜਬਾਹੋਂ ਲੜਦਾ ਹੁੰਦਾ ਸੀ, ਕਿਉਂਕਿ ਉਹ ਮੇਰੇ ਤੇ ਜਦ ਕਦੇ ਇਕੱਲੇ ਅਸੀਂ ਬੈਠੇ ਹੋਣਾ, ਉਹਨਾਂ ਨੇ ਮੈਨੂੰ ਬਹੁਤ ਪਰਿਵਾਰ ਦੀਆਂ ਗੱਲਾਂ ਸੁਣਾਉਣੀਆਂ। ਕਹਿੰਦੇ ਮੈਂ ਲੰਬੀ ਤੋਂ ਲੜਨ ਲੱਗ ਪਿਆ, ਲੰਬੀ ਦਾਸ ਦੇਖਦਾ ਹੁੰਦਾ ਸੀ। ਕਹਿੰਦੇ ਜਦ ਦਾਸ ਜੀ ਗਏ ਤੇ ਜਿਹੜੇ ਦਾਸ ਦੇ ਮਿਲਣ ਵਾਲੇ ਸੀ ਉਹਨਾਂ ਦੇ ਘਰ ਤੇ ਕਾਂਗਰਸ ਦਾ ਝੰਡਾ ਲੱਗਿਆ ਤੇ ਦਾਸ ਜੀ ਅੰਦਰ ਚਲੇ ਗਏ। ਕਹਿੰਦੇ ਯਾਰ ਇਹ ਸਾਰੀ ਤਾਂ ਪਾਰਟੀ ਲੜਦੇ, ਸਾਨੂੰ ਵੋਟਾਂ ਪਾਉਣਾ। ਉਹ ਕਹਿੰਦੇ ਦਾਸ ਜੀ ਤੁਸੀਂ ਲੇਟ ਹੋ ਗਏ ਸੀ ਤਾਂ ਹਾਂ ਕਹਿਤੀ। ਕਹਿੰਦੇ ਚੱਲ ਚਾਹ ਤਾਂ ਪਿਆਓ। ਕਹਿੰਦੇ ਚਾਹ ਪਿਆਈ। ਕਹਿੰਦੇ ਫਿਰ ਮੇਰੇ ਆਏ ਦਾ ਮਾਣ ਕੀ ਰੱਖਿਆ ਬਈ? ਕਹਿੰਦੇ ਉੱਠਣ ਤੋਂ ਪਹਿਲਾਂ ਅੱਧੀਆਂ ਅੱਧੀਆਂ ਵੋਟਾਂ ਕਰਾ ਕੇ ਉੱਠੇ ਤੇ ਨਾਲ ਵਾਅਦਾ ਲੈ ਕੇ ਉੱਠੇ ਕਿ ਅਗਲੀ ਵਾਰ ਤੁਹਾਡਾ ਹੀ ਝੰਡਾ ਹੋਊ ਤੇ ਤੁਹਾਡੇ ਨਾਲ ਹੀ ਸਾਰਾ ਪਰਿਵਾਰ ਖੜੂ। ਕਹਿੰਦੇ ਅੱਜ ਵਾਲਾ ਤਾਂ ਕਹਿੰਦਾ ਇੱਕ ਬੰਦਾ ਪਾਸੇ ਤੁਰਿਆ ਫਿਰਦਾ, ਮੋਢਾ ਮਾਰ ਕੇ ਚਲੇ ਜਾਂਦਾ। ਰਾਜਨੀਤੀ ਕਹਿੰਦੇ ਇਸ ਕਰਕੇ ਰਹਿ ਗਈ, ਕਹਿੰਦੇ ਰਾਜਨੀਤੀ ਇਹ ਸੀ ਜਿਹੜੀ ਉਦੋਂ ਦੀ ਕੀਤੀ ਹੋਈ ਹੈ। ਸੋ ਮੈਂ ਖਾਲਸਾ ਜੀ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ, ਸਾਨੂੰ ਸਭ ਨੂੰ ਅਰਦਾਸ ਕਰਨੀ ਚਾਹੀਦੀ ਹੈ, ਜਿਵੇਂ ਮਨਪ੍ਰੀਤ ਜੀ ਨੇ ਕਿਹਾ, ਸਾਨੂੰ ਪਰਮਾਤਮਾ ਸ਼ਕਤੀ ਦੇਵੇ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੰਮੀ ਉਮਰ, ਦ੍ਰਿੜ ਇਰਾਦਾ ਤੇ ਵਿਸ਼ਵਾਸ ਦੇਵੇ, ਤਾਂ ਕਿ ਉਹ ਇਸ ਵਿਖੜੇ ਸਮੇਂ ਵਿੱਚ ਪੰਥ ਤੇ ਪੰਜਾਬ ਦੀ ਅਗਵਾਨੀ ਕਰ ਸਕਣ। ਕਿਉਂਕਿ ਬੜਾ ਔਖਾ ਹੈ, ਕੰਡੇ ਹੈ ਵਿਛੇ, ਪੈਰ ਪੈਰ ਤੇ ਕੰਡੇ ਵਿਛੇ ਹੈ, ਪਰ ਹਿੰਮਤ ਤੇ ਦਲੇਰੀ ਤੇ ਪੰਥ ਤੇ ਪੰਜਾਬ ਪ੍ਰਤੀ ਵਫਾਦਾਰੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਨੂੰ ਸਲਾਮ ਕਰਦਾ ਹਾਂ। ਅੱਗੇ ਗੁਰੂ ਅੱਗੇ ਹੀ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਸਾਡੇ ਇਸ ਭਰਾ ਨੂੰ, ਸਾਡੇ ਇਸ ਲੀਡਰ ਨੂੰ ਹਮੇਸ਼ਾ ਮਿਹਰਾਂ ਭਰਿਆ ਸਿਰ ਤੇ ਹੱਥ ਰੱਖੀਂ, ਤਾਂ ਕਿ ਆਉਣ ਵਾਲਾ ਲੰਮਾ ਸਮਾਂ ਇਹ ਪੰਥ, ਪੰਜਾਬ ਤੇ ਪੰਜਾਬੀਆਂ ਦੀ ਸੇਵਾ ਕਰ ਸਕਣ।